ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਕੇਸ ਹੈ ਜੀ ਤੁਹਾਡੇ ਲਈ। ਤੁਸੀਂ ਦੇਖ ਹੀ ਰਹੇ ਹੋ ਜਿਵੇਂ ਕਿ ਪਹਿਲਣ ਝੋਟੀ ਆ, ਸੂਣ ਤੋਂ ਬਾਅਦ ਇਹਦੇ ਭਾਰ ਪਿਆ ਹੈਗਾ ਅਤੇ ਸੂਈ ਵੀ ਘੱਟੋ ਘੱਟ ਇੱਕ ਹਫ਼ਤੇ ਦੀ ਹੈ। ਬਹੁਤ ਜ਼ਿਆਦਾ ਮਤਲਬ ਭਾਰ ਪਿਆ ਹੋਇਆ। ਇਹਨੂੰ ਆਪਾਂ vaginal prolapse ਕਹਿੰਦੇ ਹਾਂ, ਸੂ ਵਾਲਾ ਭਾਰ। ਇਹ ਬੱਚੇਦਾਨੀ ਨਹੀਂ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਇਹ ਬੱਚੇਦਾਨੀ ਦਾ ਮੂੰਹ ਆ ਜਿਹੜਾ ਤਾਂ ਨਾ ਦੇਖ ਰਹੇ ਹੋ ਤੁਸੀਂ ਮੁੱਠੀ ਜੀ, ਇਹ ਮੂੰਹ ਹੈਗਾ, ਇਹ vaginal prolapse ਆ। ਇਹ ਦੇਖੋ ਇੰਨਾ ਹਾਰਡ ਹੋਇਆ ਪਿਆ ਗਾ, ਇਹ ਸਾਰਾ ਪਿਸ਼ਾਬ ਨਾਲ ਭਰਿਆ ਹੋਇਆ, ਪਾਣੀ ਨਾਲ ਭਰਿਆ ਹੋਇਆ ਇਹ। ਇਹਦਾ ਪਹਿਲਾਂ ਆਪਾਂ ਨੂੰ ਪਿਸ਼ਾਬ ਇਹਨੂੰ ਕਰਵਾਉਣਾ ਪੈਣਾ, ਫਿਰ ਜਾ ਕੇ ਇਹ ਪੋਲਾ ਹੋਣਾ ਗਾ। ਇਹਦੇ ਆਪਾਂ ਨੇ ਕੈਥੇਟਰ ਪਾਸ ਕੀਤਾ ਹੋਇਆ ਹੁਣ ਅਤੇ ਇਹਨੇ ਆਪ ਪਿਸ਼ਾਬ ਕਰ ਲੈਣਾ। ਜਿੰਨਾ ਚਿਰ ਇਹ ਪਿਸ਼ਾਬ ਨਹੀਂ ਕਰਦੀ, ਉਨਾ ਚਿਰ ਇਹ ਪੈਣਾ ਨਹੀਂ ਗਾ, ਕਿਉਂਕਿ ਹਾਰਡ ਬਹੁਤ ਹੈਗਾ ਇਹ। ਜੇ ਆਪਾਂ ਇਸ ਤਰ੍ਹਾਂ ਇਹਨੂੰ ਮਤਲਬ ਪਾਵਾਂਗੇ ਤਾਂ ਇਹ ਪਾਟ ਜਾਣਾ ਗਾ, ਹੈ ਨਾ। ਫੋਰਸ ਲਾਵਾਂਗੇ ਤਾਂ ਇਹਨੇ ਪੈਣਾ ਨਹੀਂ ਗਾ। ਇਸ ਕਰਕੇ ਆਪਣਾ ਕੈਥੇਟਰ ਪਹਿਲਾਂ ਜਿਹੜਾ ਹੈਗਾ, ਪਿਸ਼ਾਬ ਵਾਲੀ ਨਲੀ ਹੈ ਜਿਹੜੀ, ਯੂਰੀਥਰਾ ਕਹਿੰਦੇ ਜਿਹਨੂੰ, ਉਹਦੇ ਵਿੱਚ ਦੀ ਆਪਾਂ ਨੂੰ ਕੈਥੇਟਰ ਪਾਉਣਾ ਪੈਣਾ। ਅਤੇ ਫਿਰ ਇਹ ਜਦੋਂ ਪਿਸ਼ਾਬ ਕੱਢ ਕੇ, ਸਾਰਾ ਪਾਣੀ ਕੱਢ ਕੇ, ਫਿਰ ਇਹ ਪਿਸ਼ਾਬ ਪੈਣਾ। ਤੁਸੀਂ ਆਹ ਦੇਖੋਗੇ ਵੀ ਜਿਵੇਂ ਜਿਵੇਂ ਪਿਸ਼ਾਬ ਕਰੂਗੀ, ਹੈ ਨਾ, ਪਾਣੀ ਇਹਦੇ ਅੰਦਰੋਂ ਨਿਕਲੂਗਾ, ਉਵੇਂ ਉਵੇਂ ਭਾਰ ਨੇ ਪੋਲਾ ਹੁੰਦਾ ਜਾਣਾ। ਭਾਰ ਦਾ ਜਿੰਨਾ ਸਾਈਜ਼ ਹੈ ਉਹ ਅੱਧਾ ਰਹਿ ਜਾਣਾ। ਦੇਖੋ ਕਿੰਨਾ ਫੋਰਸਫੁਲੀ, ਹੈ ਨਾ, ਜਿਹੜਾ ਪਿਸ਼ਾਬ ਆ ਰਿਹਾ। ਇਹਨੇ ਕੱਲ੍ਹ ਸ਼ਾਮ ਦਾ ਪਿਸ਼ਾਬ ਨਹੀਂ ਕਰਿਆ। ਇਹ ਸੁਬਾਹ ਦਾ ਟਾਈਮ ਸੀਗਾ 6 ਵਜੇ ਦਾ, ਜਦੋਂ ਮੈਨੂੰ ਕਾਲ ਕੀਤੀ ਗਈ, ਮੈਂ ਗਿਆ ਤਾਂ ਦੇਖੋ ਤੁਸੀਂ ਕੈਥੇਟਰ ਰਾਹੀਂ ਕਿੰਨੇ ਪ੍ਰੈਸ਼ਰ ਨਾਲ ਪਿਸ਼ਾਬ ਆ ਰਿਹਾ, ਹੈ ਨਾ। ਹੁਣ ਇਹ ਜਦੋਂ ਪਿਸ਼ਾਬ ਘੱਟੋ ਘੱਟ 5 ਜਾਂ 7 ਲੀਟਰ ਇਹਨੇ ਪਿਸ਼ਾਬ ਕੀਤਾ ਹੈਗਾ। ਹੁਣ ਤੁਸੀਂ ਦੇਖੋ ਵੀ ਭਾਰ, ਉਹ ਦੇਖੋ ਵਲ ਪੈ ਗਏ ਭਾਰ ਦੇ ਵਿੱਚ, ਭਾਰ ਅੱਧਾ ਰਹਿ ਗਿਆ, ਨਾਲੇ ਭਾਰ ਹੋ ਗਿਆ ਪੋਲਾ। ਹੁਣ ਜਦੋਂ ਤੁਸੀਂ ਪਾਉਣਾ ਹੈਗਾ ਤਾਂ ਜ਼ੋਰ ਨਹੀਂ ਲਾਉਣਾ ਬਿਲਕੁਲ ਵੀ। ਮੈਂ ਇਹਨੇ ਆਪ ਹੀ ਖਿੱਚਣਾ ਹੈਗਾ, ਹੌਲੀ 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 ਅੰਦਰ ਕਰਨਾ ਹੈਗਾ, ਜ਼ੋਰ ਬਿਲਕੁਲ ਵੀ ਨਹੀਂ ਲਾਉਣਾ। ਜੇ ਤੁਸੀਂ ਜ਼ੋਰ ਲਾਓਗੇ ਤਾਂ ਹੋ ਸਕਦਾ ਭਾਰ ਹੈਗਾ ਜਿਹੜਾ ਪਾਟ ਜੇ। ਜੇ ਭਾਰ ਪਾਟ ਗਿਆ, ਫਿਰ ਇਹਦੀਆਂ ਅੰਤੜੀਆਂ ਵੀ ਬਾਹਰ ਆ ਸਕਦੀਆਂ, ਬਲੈਡਰ ਵੀ ਬਾਹਰ ਆ ਸਕਦਾ, ਕੁਛ ਵੀ ਹੋ ਸਕਦਾ। ਇਸ ਕਰਕੇ ਜ਼ੋਰ ਨਹੀਂ ਬਿਲਕੁਲ ਵੀ ਲਾਉਣਾ, ਬਿਲਕੁਲ ਵੀ। ਦੇਖੋ ਆਰਾਮ ਨਾਲ ਅੰਦਰ ਕਰਨਾ, ਉਹ ਚੱਲ ਗਿਆ। ਭਾਰ ਪਾਉਣ ਤੋਂ ਪਹਿਲਾਂ ਵੀ ਤੁਹਾਡੇ ਹੱਥ ਜਾਂ ਤਾਂ ਗਲਵਜ਼ ਚੜ੍ਹੇ ਹੋਣੇ ਚਾਹੀਦੇ ਆ ਅਤੇ ਜਾਂ ਚੰਗੀ ਤਰ੍ਹਾਂ ਸਾਬਣ ਨਾਲ ਧੋਤੇ ਹੋਣੇ ਚਾਹੀਦੇ ਆ। ਇਹ ਮੇਰਾ ਦੱਸਣ ਦਾ ਮਕਸਦ ਇਹੀ ਸੀਗਾ ਵੀ ਕਈ ਵਾਰੀ ਆਪਾਂ ਨਾ ਪਿੰਡਾਂ ਦੇ ਵਿੱਚ ਕਈ ਵਾਰੀ ਭਾਰ ਪਾਉਣ ਵਾਲੇ ਵੀ ਹੁੰਦੇ ਆ, ਜਿਵੇਂ ਮੈਂਹ ਸਵਾਉਣ ਵਾਲੇ ਹੁੰਦੇ ਆ, ਕਈ ਸਿਆਣੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਲੋਕ ਸੱਦ ਲੈਂਦੇ ਆ, ਹੈ ਨਾ, ਵਧੀਆ ਕੰਮ ਕਰਦੇ ਸਮਾਂ ਲੋਕਾਂ ਦੇ ਵੇਲੇ ਕੁਵੇਲੇ ਉਹ ਕੰਮ ਆਉਂਦੇ ਆ। ਉਹਨਾਂ ਨੂੰ ਵੀ ਮਤਲਬ ਇਹ ਦੱਸਣ ਵਾਸਤੇ ਹੀ ਆ ਵੀ ਜਿਹੜਾ ਇਸ ਤਰ੍ਹਾਂ ਦਾ ਭਾਰ ਹੁੰਦਾ, ਹਾਰਡ vaginal prolapse ਹੁੰਦਾ, ਉਹ ਪਹਿਲਾਂ ਨਾ ਕੈਥੇਟਰ ਪਾ ਕੇ ਪਿਸ਼ਾਬ ਪਾਸ ਕਰ ਲੈਣ, ਫਿਰ ਪਾਉਣਾ ਸੌਖਾ।